ਨਰਮਨ ਐਸੇ ਚੰਕੀਟ ਕਾਲੀ ਲਗਾਏ ਆ ਰਾਤਰੀ ਡਿਊਟੀ ਅਫਸਰ ਸੀ ਕਰੀਬ 8 9 ਵਜੇ ਦਾ ਦਾ ਟਾਈਮ ਹੋਏਗਾ ਤੇ ਇੱਕ ਐਕਸੀਡੈਂਟ ਹੋਇਆ ਖਿੜੇ ਜੱਟਾਂ ਦੇ ਪੁਲ ਦੇ ਉੱਤੇ ਉੱਥੇ ਸੁਸ਼ੀਲਦਾਰ ਸਾਭਸੀ ਵਿੱਚ ਆਪਣੇ ਨਿਸ਼ਕਮਾਰ ਅਤੇ ਸੁਭਮ ਕੁਮਾਰ ਮਤਲਬ ਕਿ ਹਰਿਆਣੇ ਦੇ ਰਹਿਣ ਵਾਲੇ ਸਰਸਰ ਜ਼ਿਲ੍ਹੇ ਦੇ ਜਿਨ੍ਹਾਂ ਦਾ ਮਤਲਬ ਕਿ ਪਿੱਛੋਂ ਇਹ ਗੱਡੀ ਖਰਾਬ ਹੋਈ ਸੀ ਪੈਂਚਰ ਲਵਾਉਣ ਤੋਂ ਜਦੋਂ ਗੱਡੇ ਵਿੱਚ ਗੱਡੀ 'ਚ ਬੈਠਣ ਲੱਗੇ ਪਿੱਛੋਂ ਇੱਕ ਸਵਰਾਜਮਾ ਦਾ ਗੱਡੀ ਆਈ ਉਹਨਾਂ ਦੋਨਾਂ ਨੂੰ ਹਿੱਟ ਕਰਕੇ ਲੱਗੀ ਤੇ ਹਿੱਟ ਕਰਨ ਨਾਲ ਉਹਨਾਂ ਦੀ ਡੈਥ ਹੋ ਗਈ। ਤੇ ਜਿਹੜੀ ਗੱਡੀ ਨੇ ਹਿੱਟ ਕਰੀ ਜੀ ਗੱਡੀ ਸਮਰਾਜਮਾਦਾ ਗੱਡੀ ਹੈ ਜੀ। ਹਾਂਜੀ। ਸਰ ਕੋਈ ਡਰਾਈਵਰ ਦਾ ਪਤਾ ਨਹੀਂ ਲੱਗਿਆ। ਡਰਾਈਵਰ ਮੌਕੇ ਤੇ ਫਾਇਦਾ ਲੈ ਕੇ ਭੱਜ ਗਿਆ ਤੇ ਕਿ ਅਜੇ ਰੈਕਟ ਪਾਣੀ ਬੱਤੀ। ਇਹ ਦੋਨੇ ਇਹ ਦੋਨੇ ਲਗਭਗ ਤਹਾਂ ਇੱਕ ਹੋਰ ਸੀ ਨਾਲ ਕੋਈ ਡਰਾਈਵਰ ਗੱਡੀ ਨੂੰ ਚਲਾ ਰਿਹਾ ਪੂਰ ਦੇ ਬਚਾਇਆ ਲੇਕਿਨ ਇਹ ਦੋਨੇ ਵਿਚਾਰਨੀ ਡੈਥ ਹੋ ਗਈ। ਹਾਂਜੀ ਸਰ ਉਹ ਕਿੱਦਾਂ ਦੀ ਕਾਰਵਾਈ ਕੀਤੀ ਹੈ? ਮੁਕਦਮਾ ਦਰਜ ਕਰਿਆ ਜੀ 129/25 ਮੁਕਦਮਾ ਦਰਜ ਕਰਿਆ ਜੀ। ਐਸੀ ਗੱਲ ਸਰ ਉਹ ਡੈਡ ਬੋਡੀ ਡੈਡ ਬੋਡੀ ਨੂੰ ਵਾਰਸਾਂ ਦੇ ਹਵਾਲੇ ਪੋਸਟਮਾਰਟਮ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰ ਦਿੱਤੀਏ